ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਆਮ ਆਦਮੀ ਪਾਰਟੀ ਦੇ ਪ੍ਰਧਾਨ Aman Arora ਵੱਲੋਂ ਵੱਡਾ ਐਲਾਨ। ਇੱਕ ਪਾਸੇ ਜਿੱਥੇ ਸੂਬੇ ਦੇ ਮੁੱਖ ਮੰਤਰੀ ਵਿਵਾਦਾਂ ਦੇ ਵਿੱਚ ਘਿਰੇ ਹੋਏ ਨੇ, ਖਾਸ ਕਰਕੇ ਕਿਸਾਨਾਂ ਨੂੰ ਲੈ ਕੇ, ਕਿਸਾਨ ਜਥੇਬੰਦੀਆਂ ਨੂੰ ਲੈ ਕੇ, ਕਿਉਂਕਿ ਹਰ ਵਰਗ ਵੱਲੋਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਕੀਤਾ ਜਾ ਰਿਹਾ ਹੈ। ਉਧਰ ਜਿਮਨੀ ਚੋਣ ਦਾ ਜ਼ੋਰ ਪੈ ਗਿਆ ਹੈ। ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਜਿਹੜੇ ਸੰਜੀਵ ਅਰੋੜਾ ਨੇ, ਉਸ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ। ਇਧਰ Aman Arora ਨੇ ਜਦੋਂ ਦੀ ਵਾਗਡੋਰ ਸੰਭਾਲੀ ਹੈ ਪੰਜਾਬ ਦੀ ਐਜ਼ ਏ ਪ੍ਰਧਾਨ ਵਜੋਂ, ਉਹਨਾਂ ਦਿਨਾਂ ਤੋਂ ਲਗਾਤਾਰ ਵੱਡੇ ਹੁਕਮ ਕੀਤੇ ਜਾ ਰਹੇ ਨੇ। ਇੱਕ ਵੱਡਾ ਐਲਾਨ ਕੀਤਾ ਗਿਆ ਹੈ, ਸੁੱਖ ਦੇ ਸਾਹ ਆਉਣਗੇ, ਰਾਹਤ ਮਿਲੇਗੀ ਪੰਜਾਬ ਦੇ ਲੋਕਾਂ ਨੂੰ। ਯਾਨੀ ਕਿ ਹੁਣ ਸਰਟੀਫਿਕੇਟ ਬਣਾਉਣ ਦੇ ਲਈ ਨੰਬਰਦਾਰਾਂ, ਸਰਪੰਚਾਂ ਜਾਂ ਐਮਓਸੀ ਦੇ ਕੋਲ ਜਿਹੜਾ ਹੈ ਨਹੀਂ ਜਾਣਾ ਪਵੇਗਾ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ, ਪੰਜਾਬ ਦੇ ਸੁਚੱਜਾ ਪ੍ਰਸ਼ਾਸਨ ਤੇ ਸੂਚਨ ਤਕਨੀਕ ਮੰਤਰੀ ਸ਼੍ਰੀ Aman Arora ਨੇ ਵਿਭਾਗ ਦੇ ਅਧਿਕਾਰੀਆਂ ਨੂੰ ਅਪ੍ਰੈਲ 25 ਦੇ ਅਖੀਰ ਤੱਕ ਸਾਰੇ ਸਰਪੰਚਾਂ, ਨੰਬਰਦਾਰਾਂ, ਨਗਰ ਕੌਂਸਲਾਂ ਯਾਨੀ ਕਿ ਐਮਸੀਜੀ ਦੀਆਂ ਆਨਲਾਈਨ ਲਾਗਇਨ ਆਈਡੀ ਦਾ ਕੰਮ ਮੁਕੰਮਲ ਕਰਨ ਦੇ ਆਦੇਸ਼ ਦਿੱਤੇ ਹਨ, ਜੋ ਕਿ ਸੂਬੇ ਦੇ ਨਾਗਰਿਕਾਂ ਨੂੰ ਪਾਰਦਰਸ਼ੀ ਢੰਗ ਨਾਲ ਸੇਵਾਵਾਂ ਪ੍ਰਦਾਨ ਕਰਨ ਸੰਬੰਧੀ ਪ੍ਰਕਿਰਿਆ ਨੂੰ ਹੋਰ ਸੁਚਾਰੂ ਬਣਾਇਆ ਜਾ ਸਕੇ। ਦੱਸਿਆ ਜਾ ਰਿਹਾ ਕਿ ਪੰਜਾਬ ਸਟੇਟ ਦੀ ਈ ਗਵਰਨੈਂਸ ਸੁਸਾਇਟੀ ਦੇ ਬੋਰਡ ਆਫ ਗਵਰਨਰਸ the meeting ਦੀ ਪ੍ਰਧਾਨਗੀ ਕਰਦਿਆਂ Aman Arora ਨੇ ਦੱਸਿਆ ਕਿ ਨਾਗਰਿਕਾਂ ਨੂੰ ਆਨਲਾਈਨ ਸੇਵਾ ਮੁਹੱਈਆ ਕਰਾਉਣ ਵਾਸਤੇ 43,321 ਸਰਪੰਚਾਂ ਅਤੇ ਐਮਸੀ ਦੀਆਂ ਆਨਲਾਈਨ ਆਈਡੀਜ਼ ਬਣਾ ਚੁੱਕੀਆਂ ਹਨ, ਜੋ ਕਿ ਅਰਜ਼ੀਆਂ ਅਤੇ ਸਰਟੀਫਿਕੇਟ ਆਨਲਾਈਨ ਤਸਦੀਕ ਕਰ ਸਕਣ। ਇਹ ਸਿਸਟਮ ਲਾਗੂ ਹੋਣ ਨਾਲ ਲੋਕਾਂ ਨੂੰ ਆਪਣੇ ਕੰਮ ਕਰਾਉਣ ਲਈ ਸਥਾਨਕ ਨੁਮਾਇੰਦਿਆਂ ਕੋਲ ਵਾਰ-ਵਾਰ ਗੇੜੇ ਲਗਾਉਣ ਤੋਂ ਛੁਟਕਾਰਾ ਮਿਲੇਗਾ। ਯਾਨੀ ਕਿ ਚਾਹੇ ਪਿੰਡ ਹੋਵੇ, ਚਾਹੇ ਸ਼ਹਿਰ ਹੋਵੇ, ਚਾਹੇ ਕਸਬਾ ਹੋਵੇ, ਪੰਜਾਬ ਸਰਕਾਰ ਨੇ ਪਿੰਡਾਂ ਦੇ ਨੌਜਵਾਨਾਂ ਲੋਕਾਂ ਨੂੰ, ਜਿਨ੍ਹਾਂ ਨੇ ਐਸਸੀ, ਬੀਸੀ, ਓਬੀਸੀ, ਜਨਰਲ ਜਾਂ ਇਨਕਮ ਸਰਟੀਫਿਕੇਟ ਜਾਂ ਪੰਜਾਬ ਸਰਟੀਫਿਕੇਟ, ਆਧਾਰ ਕਾਰਡ, what it may be, ਜੋ ਵੀ ਤੁਹਾਡਾ ਤਹਿਸੀਲ ਦੇ ਵਿੱਚ ਜਾਂ ਸੁਵਿਧਾ ਸੈਂਟਰ ਦੇ ਵਿੱਚ ਕੰਮ ਹੁੰਦਾ ਹੈ, ਉਸ ਦੇ ਲਈ ਤੁਹਾਨੂੰ ਨੰਬਰਦਾਰਾਂ ਦੇ ਕੋਲ, ਸਰਪੰਚਾਂ ਦੇ ਕੋਲ, ਐਮਸੀ ਦੇ ਕੋਲ ਜਾਣ ਦੀ ਲੋੜ ਨਹੀਂ ਪਵੇਗੀ। ਉਹ ਆਨਲਾਈਨ ਤੁਹਾਡੀ ਤਸਦੀਕ ਕੀਤੀ ਜਾਵੇਗੀ, ਯਾਨੀ ਕਿ ਮੁਲਾਜ਼ਮਾਂ ਵੱਲੋਂ, ਯਾਨੀ ਕਿ ਸਰਪੰਚਾਂ ਨੂੰ ਆਨਲਾਈਨ ਆਈਡੀਆਂ ਬਣਾ ਕੇ ਦਿੱਤੀਆਂ ਜਾਣਗੀਆਂ। ਇਸ ਮਹੀਨੇ ਦੇ ਆਖਰ ਤੱਕ ਸਾਰਾ ਕੰਮ ਮੁਕੰਮਲ ਕਰ ਲਿਆ ਜਾਵੇਗਾ। ਸੂਬੇ ਦੇ ਪ੍ਰਧਾਨ Aman Arora ਵੱਲੋਂ ਉਹਨਾਂ ਨੇ ਕਿਹਾ ਕਿ ਇਹ ਕੰਮ ਪਹਿਲ ਦੇ ਆਧਾਰ ਤੇ ਕੀਤਾ ਜਾਵੇ। ਅਪਡੇਟ ਤੁਹਾਡੇ ਕੋਲ ਲਈ ਜਾਵੇਗੀ 30 ਅਪ੍ਰੈਲ ਨੂੰ। 30 ਅਪ੍ਰੈਲ ਤੋਂ ਇਹ ਸਾਰਾ ਸਿਸਟਮ ਆਨਲਾਈਨ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ, ਹਰ ਕਸਬੇ, ਹਰ ਹਲਕੇ ਦੇ ਵਿੱਚ ਸ਼ੁਰੂ ਹੋ ਜਾਣਾ ਚਾਹੀਦਾ ਹੈ। ਕੋਈ ਵੀ ਸਰਪੰਚ, ਕੋਈ ਵੀ ਨੰਬਰਦਾਰ, ਕੋਈ ਵੀ ਐਮਸੀਜੀ ਉਸ ਆਈਡੀ ਤੋਂ ਵਾਂਝਾ ਨਹੀਂ ਰਹਿ ਜਾਣਾ ਚਾਹੀਦਾ। ਹਰ ਰੋਜ਼ ਆਈਡੀ ਤੇ ਉਹਨਾਂ ਨੂੰ ਅਪਡੇਟ ਮਿਲਿਆ ਕਰੇਗੀ, ਸਰਪੰਚ, ਨੰਬਰਦਾਰ ਜਾਂ ਐਮਸੀਜੀ ਨੂੰ, ਤੇ ਉਹ ਜਾਣਕਾਰੀ ਦੇ ਬੇਸ ਤੇ ਹੀ ਉੱਥੋਂ ਡਿਜੀਟਲ ਸਾਈਨ ਕਰ ਦਿਆ ਕਰਨਗੇ, ਤਾਂ ਕਿ ਵਾਰ-ਵਾਰ ਪੰਜਾਬ ਦੇ ਲੋਕਾਂ ਨੂੰ ਸਰਪੰਚਾਂ, ਐਮਸੀ ਜਾਂ ਨੰਬਰਦਾਰਾਂ ਦੇ ਘਰਾਂ ਦੇ ਵਿੱਚ ਜਾਣ ਦੀ ਲੋੜ ਨਹੀਂ ਪਵੇਗੀ। 30 ਅਪ੍ਰੈਲ ਤੋਂ ਇਹ ਵੱਡਾ ਉਪਰਾਲਾ ਹੈ ਪਹਿਲੀ ਵਾਰ ਪੰਜਾਬ ਸਰਕਾਰ ਦਾ। ਧੰਨਵਾਦ।